ਡੇਰਾ ਮੁਖੀ ਰਾਮ ਰਹੀਮ ਨੂੰ ਸਜ਼ਾ ਸੁਣਾਉਂਦੇ ਹੋਏ ਅਦਾਲਤ ਨੇ ਗੰਭੀਰ ਟਿੱਪਣੀ ਕੀਤੀ ਸੀ। JUDGE JAGDEEP Singh ਨੇ ਫੈਸਲੇ 'ਚ ਲਿਖਿਆ ਕਿ ਇੱਕ ਪੱਤਰਕਾਰ ਦੀ ਹੱਤਿਆ ਕਰਨਾ ਘਿਨਾਉਣਾ ਅਪਰਾਧ ਹੈ। ਲੋਕਤੰਤਰ ਦੇ ਥੰਮ੍ਹ ਨੂੰ ਕੁਚਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪੱਤਰਕਾਰ ਰਾਮਚੰਦਰ ਛਤਰਪਤੀ ਦੀ ਹੱਤਿਆ ਕੋਲਡ ਬਲੱਡਡ ਮਰਡਰ ਹੈ, ਜੋ ਸਿਰਸਾ 'ਚ ਪੂਰਾ ਸੱਚ ਸਮਾਚਾਰ ਪੱਤਰ ਕੱਢਦੇ ਸੀ। ਪੱਤਰਕਾਰ ਕਈ ਵਾਰ ਦੁਰਾਹੇ ਤੇ ਖੜ੍ਹਾ ਹੁੰਦਾ ਹੈ, ਉਹ ਚਾਹੇ ਤਾਂ ਸੱਚ ਨੂੰ ਅਣਦੇਖਾ ਕਰ ਸਕਦਾ ਹੈ, ਪਰ ਜਦੋਂ ਸੱਚ ਨੂੰ ਸਭ ਦੇ ਸਾਹਮਣੇ ਉਜਾਗਰ ਕਰਦਾ ਹੈ ਤਾਂ ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ, ਇੱਥੋਂ ਤੱਕ ਕਿ ਜਾਨ ਤੱਕ ਜਾ ਸਕਦੀ ਹੈ। ਪੱਤਰਕਾਰਿਤਾ ਗੰਭੀਰ ਪੇਸ਼ਾ ਹੈ, ਇਸ ਵਿੱਚ ਖਤਰਾ ਜ਼ਿਆਦਾ ਤੇ ਹੌਸਲਾ ਅਫਜ਼ਾਈ ਘੱਟ ਹੈ। ਇੱਕ ਆਦਰਸ਼ਵਾਦੀ ਪੱਤਰਕਾਰ ਤੇ ਬੇਗੁਨਾਹ ਨਾਗਰਿਕ ਦੀ ਆਵਾਜ਼ ਨੂੰ ਦਬਾਇਆ ਗਿਆ। ਲੋਕਤੰਤਰ 'ਚ ਭੀੜਤੰਤਰ ਤੇ ਹਿੰਸਾ ਦੀ ਕੋਈ ਥਾਂ ਨਹੀਂ। ਸੱਚ ਨੂੰ ਦਬਾਉਣ ਲਈ ਰਾਮ ਰਹੀਮ ਨੇ ਹੱਤਿਆ ਕਰਵਾਈ। ਇਹ ਅਪਰਾਧ ਗੰਭੀਰ ਹੈ, ਪਰ ਇਸ ਨੂੰ ਅਤੀ ਗੰਭੀਰ ਅਪਰਾਧ ਦੀ ਸ਼੍ਰੇਣੀ 'ਚ ਨਹੀਂ ਰੱਖ ਸਕਦੇ, ਜਿਸ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਅਜਿਹੇ ਵਿਅਕਤੀ ਤੇ ਅੰਨ੍ਹੇ ਭਗਤਾਂ ਨੂੰ ਸਜ਼ਾ ਦਿੰਦੇ ਸਮੇਂ ਜੇਕਰ ਨਰਮੀ ਵਰਤੀ ਗਈ ਤਾਂ ਸਮਾਜ 'ਚ ਗਲਤ ਸੰਦੇਸ਼ ਜਾਵੇਗਾ। ਇਹ ਉਹੀ ਜਗਦੀਪ ਸਿੰਘ ਨੇ ਜਿਨ੍ਹਾਂ ਨੇ ਸਾਧਵੀਆਂ ਦੇ ਬਲਾਤਕਾਰ ਮਾਮਲੇ 'ਚ ਵੀ ਰਾਮ ਰਹੀਮ ਨੂੰ 20 ਸਾਲ ਦੀ ਸਜ਼ਾ ਸੁਣਾਈ ਸੀ ਤੇ ਬੀਤੇ ਦਿਨੀਂ ਵੀ ਰਾਮ ਰਹੀਮ ਨੂੰ ਸਜ਼ਾ ਸੁਣਾਉਂਦੇ ਹੋਏ ਉਹਨਾਂ ਨੇ ਇਹ ਗੰਭੀਰ ਟਿੱਪਣੀਆਂ ਕੀਤੀਆਂ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।